ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਇੱਕ ਵੀਡੀਓ ਦਿਖਾਉਣੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਨੇੜੇ ਨਿਹਾਲ ਸਿੰਘ ਵਾਲੇ ਦੇ ਵੀ ਹੈ ਤੇ ਦੂਜੇ ਪਾਸੇ ਭਦੌੜ ਵੀ ਇਹਦੇ ਨੇੜੇ ਰਹਿ ਜਾਂਦਾ, ਕੋਈ ਬਹੁਤਾ ਦੂਰ ਨਹੀਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਵਪਾਰ ਦਾ ਕੰਮ ਕਰਦਾ ਤੇ ਇੱਥੇ ਬਹੁਤ ਸਾਰੇ ਪਸ਼ੂ ਵਿਕਰੀ ਵਾਲੇ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਮੇਨ ਤੁਹਾਨੂੰ ਇਹ ਤਿੰਨ ਵਹਿੜਾਂ ਦਿਖਾਉਣੀਆਂ ਜਿਹੜੀਆਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਵੈਸੇ ਨਗ ਘਰ ਦੇ ਵਿੱਚ ਹੋਰ ਵੀ ਤਿੰਨ ਇਧਰਲੇ ਪਾਸੇ ਖੜੇ ਆ, ਸੋ ਜਿਹੜੇ ਵਿਕਾਊ ਆ, ਵਿਕਰੀ ਵਾਲੇ, ਇੱਕ ਸੂਈ ਸਵਾਈ ਵਹਿੜ ਹੈ। ਸੋ ਆਪਾਂ ਗੱਲਬਾਤ ਕਰਾਂਗੇ ਦੋਸਤੋ ਇਹਨਾਂ ਪਸ਼ੂਆਂ ਸੰਬੰਧੀ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਨਗ ਜਿਹੜਾ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ, ਰੇਟ ਵੀਡੀਓ 'ਚ ਹੁੰਦੇ ਆ, ਬਾਕੀ ਇਦੋਂ ਅੱਗੇ ਜੋ ਵੀ ਪਸ਼ੂ ਨੂੰ ਦੇਖਣਾ ਪਰਖਣਾ ਉਹ ਤੁਹਾਡਾ ਕੰਮ ਹੁੰਦਾ। ਆਓ ਸ਼ੁਰੂਆਤ ਕਰਦੇ ਹਾਂ। ਇਧਰਲੇ ਪਾਸੇ ਇੱਕ ਵੈੜ ਬੱਧੀ, ਇੱਥੋਂ ਮਿਲਦੇ ਆ ਪਹਿਲਾਂ। ਖੁਸ਼ਦੀਪ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਆਪਾਂ ਤਿੰਨ ਵਹਿੜਾਂ ਜਿਹੜੀਆਂ ਹੁਣ ਇਹ ਮੇਨ ਤੋਰ ਕੇ ਵੀ ਦਿਖਾਵਾਂਗੇ, ਚਲਾ ਕੇ ਦਿਖਾਵਾਂਗੇ। ਇਹ ਤੋਂ ਬਿਨਾਂ ਵੈਸੇ ਨਗ ਕਿੰਨੇ ਹੈਗੇ ਵਿਕਰੀ ਵਾਲੇ?
ਹਾਂਜੀ ਵੀਰ ਜੀ, ਟੋਟਲ ਆਪਣੇ ਕੋਲੇ ਛੇ ਵਹਿੜਾਂ ਜੀ।
ਛੇ ਐ ਇਸ ਟਾਈਮ।
ਹਾਂਜੀ,
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਖੜੀ ਹੈ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਜੀ ਤਕਰੀਬਨ ਅੱਜ ਵੀ ਆਪਣੇ ਕੋਲੇ ਲੋਟ ਚ ਪੰਜ ਵਹਿੜਾਂ ਫਸਟ ਟਾਈਮਰ ਆ ਜੀ, ਇੱਕੋ ਹੀ ਸੈਕੰਡ ਟਾਈਮਰ ਆ, ਤੇ ਇਹ ਤਿੰਨੇ ਹੀ ਫਸਟ ਟਾਈਮਰ ਆ।
ਠੀਕ ਹੈ, ਠੀਕ ਹੈ,
ਆ ਜਾਣੀ ਦੋਨ ਚੋਂ ਚੌਕ ਦੇ ਦੰਦ ਕੱਢਦੀ ਆ, ਦੋਨੇ ਦੋ ਦੋ ਦੰਦ ਹੀ ਆ।
ਠੀਕ ਹੈ। ਅੱਛਾ, ਇਹ ਕਿੰਨੇ ਦਿਨ ਲਊਗੀ ਖੁਸ਼ਦੀਪ?
ਹਾਂਜੀ, ਇਹਦੇ ਪਏ ਆ ਜੀ ਹਜੇ ਤੇਰਾਂ ਚੌਦਾਂ ਦਿਨ ਵਹਿੜ ਦੇ। ਆਰਡਰ ਦੀ ਸਟਾਰਟਿੰਗ ਸਟੂਟਿੰਗ ਬਹੁਤ ਚੰਗੀ ਆ, ਅਗਾੜੀ ਗੂੜੀ ਦੀ ਵੀ ਜੀ।
ਠੀਕ ਹੈ। ਹੂੰ ਕੀ ਕੀ ਡਿਮਾਂਡ ਰਹਿਣੀ ਹੈ ਇਹਦੀ ਬਾਈ?
ਬਾਕੀ ਇਹਦਾ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਲੈਣ ਦੇਣ ਜੇ ਆਪਾਂ ਨੱਬੇ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ, ਖੋਲੀ ਨੂੰ।
ਹਾਂਜੀ,
ਸੋ ਦੋਸਤੋ ਦੋ ਦੰਦ ਕੰਪਲੀਟ ਕਰਕੇ ਚੌਕ ਵਾਲੇ ਚੱਕ ਰਹੀ ਹੈ, ਸੂਆ ਪਹਿਲਾ ਹੈ, ਸੋਹਣੇ ਢਾਂਚੇ ਦੀ ਹੈ।
ਹਾਈਟ ਹੁਣ ਤਿੰਨੇ ਬੱਚੀਆਂ ਦੀ ਖੜੀਆਂ ਦੀ ਇੱਕੋ ਜੀ ਹਾਈਟ ਦੀਆਂ ਬੱਚੀਆਂ ਤਿੰਨੇ ਜੀ, ਫੁੱਲ ਵੱਡੀ ਹਾਈਟ ਦੀਆਂ।
ਸਹੀ ਸਹੀ। ਸੋ ਢਾਂਚਾ ਤੁਸੀਂ ਵੈੜ ਦਾ ਦੇਖ ਲਓਗੇ, ਨੱਬੇ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਵੈੜ ਮਿਲ ਜਾਣੀ ਹੈ। ਚੰਗੀ ਅਗਾੜੀ ਹੈ, ਹਵਾਨਾ ਪਛਾਣ ਨੂੰ ਵੀ ਚੰਗਾ ਕੱਢੂਗੀ। ਹਜੇ ਦਿਨ ਲੈਂਦੀ ਹੈ ਸੂਣ ਚ, ਢਾਂਚਾ ਜਿਹੜਾ ਉਹ ਸੋਹਣਾ ਦਿਸਦਾ ਹੈ।
ਅਗਾੜੀ ਵੀ ਬਹੁਤ ਸੋਹਣੀ ਵੱਛੀ ਦੀ ਪੱਟੀ ਵੀ ਹੈ ਜੀ, ਬਹੁਤ ਵਧੀਆ ਆਰਡਰ ਅੱਗੇ ਨੂੰ ਪਿੱਛੇ ਨੂੰ ਬਹੁਤ ਸੋਹਣਾ ਤਿਆਰ ਕਰੂ।
ਸੇ ਤੋਰੀ ਥੋੜੀ ਜਿਹੀ ਅੱਗੇ ਨੂੰ ਖੁਸ਼ਦੀਪ ਹੋਰ। ਦੋਸਤੋ ਖੜਨੀ ਖੁੜਨੀ ਵੈੜ ਦੀ ਦੇਖੋ, ਬਕਮਾਲ ਆ ਬਈ। ਹੱਥੀਂ ਚੁਆਈ ਵਾਸਤੇ ਵੀ ਥਣ ਵਧੀਆ ਨਿਕਲਣਾ ਹੈ ਤੇ ਜੇ ਤੁਸੀਂ ਮਸ਼ੀਨ ਨਾਲ ਮਿਲਕਿੰਗ ਕਰਦੇ ਹੋ ਤਾਂ ਤਾਂ ਵੀ ਥਣ ਇੱਕ ਨੰਬਰ ਰਹੂਗਾ ਇਹਦਾ। ਸੋ ਢਾਂਚਾ ਤੁਸੀਂ ਦੇਖ ਸਕਦੇ ਹੋ, ਲੰਬਾਈ ਲੰਬੂਈ ਇਹਦੀ ਨੋਟ ਕਰ ਲਿਓ ਜੀ। ਹਵਾਨੇ ਦਾ ਰੁਖ ਪਿਛਲੇ ਪਾਸੋਂ ਵੀ ਦੇਖੋਗੇ, ਬਿੱਥੀ ਵੀ ਸੋਹਣੀ ਹੈ। ਸੋ ਇਹ ਪਹਿਲੇ ਨੰਬਰ ਦੇ ਉੱਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ, ਜਿਹਦਾ ਰੇਟ ਬਾਈ ਨੇ ਨੱਬੇ ਹਜ਼ਾਰ ਰੁਪਏ ਰੱਖਿਆ। ਥੋੜਾ ਬਹੁਤ ਮਾਨਤਾਨ ਹੋ ਜਾਂਦਾ ਹੁੰਦਾ, ਆ ਕੇ ਜ਼ਰੂਰ ਪਸ਼ੂ ਦੇਖਿਆ ਕਰੋ, ਫਿਰ ਜਿਹੜਾ ਸੌਦੇ ਕਰਨੇ ਸੌਖੇ ਹੋ ਜਾਂਦੇ। ਇੱਕ ਹੋਰ ਵੈੜ ਤੁਹਾਨੂੰ ਪਹਿਲਣੀ ਦਿਖਾਉਣੇ ਆ। ਖੁਸ਼ਦੀਪ ਭਾਈ, ਇਹਦੀ ਕੀ ਡਿਟੇਲ ਹੈ?
ਇਹ ਪਹਿਲਾ ਸੂਆ ਜੀ ਤੇ ਦੋ ਦੰਦ ਆ ਵੱਛੀ ਜੀ ਇਹ।
ਠੀਕ ਹੈ, ਓਕੇ। ਸੋ ਦੋਸਤੋ ਦੰਦ ਵੀਡੀਓ 'ਚ ਦਿਖਾ ਦਿੰਨੇ ਆ ਤੇ ਸੂਆ ਇਹਦਾ ਪਹਿਲਾ ਕਨਫਰਮ ਦੋ ਦੰਦ। ਠੀਕ ਹੈ ਬਾਈ, ਦਿਨ ਕਿੰਨੇ ਲੈ ਜੂ ਖੁਸ਼ਦੀਪ ਭਾਈ?
ਹਾਂਜੀ, ਦੇਣੇ ਦੇ ਪਏ ਆ ਜੀ ਤੇਰਾਂ ਚੌਦਾਂ।
ਠੀਕ ਹੈ।
ਹਾਂਜੀ, ਰੇਟ ਇਹ ਵੈੜ ਜਿਸ ਨੂੰ ਮੁੱਲ ਜਿੰਨਾ ਮਰਜ਼ੀ ਕਰੀਏ ਜੀ, ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਦਵਾਂਗੇ ਦਵਾਂਗੇ ਜੀ।
ਕੀ ਰੇਟ ਰਹਿਣਾ ਇਹਦਾ ਬਾਈ? ਠੀਕ ਹੈ। ਸੋ ਦੋਸਤੋ ਸਵਾ ਲੱਖ ਚ ਦੋ ਦੰਦ ਵੱਛੀ, ਚੰਗੇ ਕੱਦ ਕਾਠ ਦੀ ਹੈ, ਮਜ਼ਬੂਤ ਸਟਰਕਚਰ ਹੈ ਤੇ ਹਵਾਨਾ ਵੀ ਦੇਖੋ। ਸੋ ਹਜੇ ਦਿਨ ਲੈਂਦੀ ਹੈ ਸੂਣ ਦੇ ਵਿੱਚ।
ਇਹ ਰੋਕ ਲਈ ਇੱਥੇ ਖੁਸ਼ਦੀਪ। ਸੋ ਸਟਰਕਚਰ ਦੇਖ ਸਕਦੇ ਹੋ ਦੋਸਤੋ ਇਹਦਾ ਵੀ ਤੁਸੀਂ, ਬਹੁਤ ਸੋਹਣੀ ਵੈੜ ਹੈ। ਸਵਾ ਲੱਖ ਰੁਪਏ ਚ ਇਹ ਤੁਹਾਨੂੰ ਮਿਲ ਜੂਗੀ ਜਿਹੜਾ ਵੀਰ ਪਸੰਦ ਕਰਦਾ। ਹਜੇ ਦਿਨ ਲਊਗੀ ਸੂਣ ਚ, ਤਿਆਰ ਇਹਨੇ ਚੰਗੀ ਹੋ ਜਾਣਾ। ਬਾਕੀ
ਬਾਕੀ ਤਿੰਨੇ ਵੱਛੀਆਂ ਫਾਰਮ ਦੀਆਂ, ਇੱਕੋ ਫਾਰਮ ਦੀਆਂ, ਪ੍ਰੋਪਰ ਰਿਕਾਰਡ ਆ ਤਿੰਨੇ ਵੱਛੀਆਂ ਦਾ ਜੀ।
ਠੀਕ ਹੈ।
ਹਾਂਜੀ,
ਬਾਕੀ ਮੌਸਮ ਜਿਵੇਂ ਹੁਣ ਬਾਰਿਸ਼ ਜਿਹੜੀ ਉਹ ਸ਼ੁਰੂ ਹੋ ਗਈ ਹੈ ਤਾਂ ਗਾਵਾਂ ਜਿਹੜੀਆਂ ਉਹ ਤੁਸੀਂ ਸੌਖੀਆਂ ਸੰਭਾਲ ਸਕਦੇ ਹੋ, ਬਾਕੀ ਆਪਦੀ ਸਮਝ ਤੁਸੀਂ ਵਰਤੋਗੇ। ਹਵਾਨੇ ਦੀ ਸ਼ੁਰੂਆਤ ਉੱਤੋਂ ਕੀਤੀ ਹੈ ਵੱਛੀ ਨੇ, ਹਜੇ ਢਿੱਲਾ ਹਵਾਨਾ ਹੈ, ਹਾਲਾਂਕਿ ਪਹਿਲਣ ਪਸ਼ੂ ਨੇ ਹਵਾਨਾ ਮੌਕੇ ਤੱਕ ਜਾਂਦਿਆਂ ਬਣਾਈ ਜਾਣਾ ਹੁੰਦਾ। ਇੱਥੋਂ ਤੁਸੀਂ ਹੁਣ ਇਹਦੇ ਹਵਾਨੇ ਦੀ ਚੌੜਾਈ ਵੇਖ ਸਕਦੇ ਹੋ। ਇਹ ਤੋਂ ਅੱਗੇ ਇੱਕ ਹੋਰ ਵੱਛੀ ਜਿਹੜੀ ਬਹੁਤ ਵੱਡੇ ਕੱਦ ਕਾਠ ਦੀ ਹੈ, ਦੰਦ ਠੀਕ ਹੈ,
ਇਹ ਵੀ ਦੋ ਦੰਦ ਆ ਜੀ, ਇਹਨੇ ਚੌਕ ਦਾ ਦੰਦ ਕੱਢਿਆ ਇੱਕ ਜੀ ਦੁੱਗ ਚੋਂ।
ਠੀਕ ਹੈ, ਠੀਕ ਹੈ। ਸੋ ਦੋਸਤੋ ਠੀਕ ਹੈ ਬਈ, ਓਕੇ।
ਹਾਂਜੀ,
ਸੋ ਚੌਕ ਵਾਲੇ ਦੰਦ ਚੱਕ ਰਹੀ ਹੈ। ਖੁਸ਼ਦੀਪ ਕਿੰਨੇ ਦਿਨ ਲੈ ਜੂਗੀ?
ਇਹ ਜੀ ਮੰਨ ਕੇ ਚੱਲੋ ਤੇ ਉਨੱਤੀ ਤਰੀਕ ਨੂੰ ਦਿਨ ਪੂਰੇ ਆ, ਅੱਜ ਵੀਹ ਇੱਕੀ ਤਰੀਕ ਆ।
ਉਨੱਤੀ ਨੂੰ, ਅੱਜ ਵੀਹ ਤਰੀਕ ਹੈ, ਨੌ ਦਿਨ ਪਏ ਆ।
ਹਾਂਜੀ ਹਾਂਜੀ, ਇਹਨੇ ਸਫ਼ਰ 'ਚ ਜਾਣ ਨਾ ਹੋ ਸਕਦਾ ਇੱਕ ਅੱਧਾ ਦਿਨ ਘੱਟ ਵੀ ਲੈ ਜੇ।
ਕੀ ਰੇਟ ਰਹੂਗਾ ਇਹਦਾ ਖੁਸ਼ਦੀਪ? ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਹਾਂਜੀ, ਇਹਦਾ ਦੇਣ ਲੈਣ ਜਿਹੜਾ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਯੈਸ ਤੇ ਨੋ ਜਾਣੀ ਡੇਢ ਲੱਖ ਰੁਪਏ ਦੀ ਵੱਛੀ ਦਵਾਂਗੇ ਜੀ।
ਹੂੰ ਠੀਕ ਹੈ। ਸੋ ਹਵਾਨਾ ਦੇਖੋ, ਹੱਥੀਂ ਚਵਾਈ ਵਾਲਾ ਥਣ ਬਹੁਤ ਸੋਹਣਾ ਤੇ ਹਵਾਨੇ ਦਾ ਰੁਖ ਵੀ ਤੁਸੀਂ ਦੇਖਿਓ ਜੀ,
ਪਹਿਲਾਂ ਤੁਸੀਂ ਹਾਈਟ ਦੇਖ ਲਓ ਇੱਥੋਂ ਵੀ ਵੱਛੀ ਦੀ ਕਿੱਡੀ ਹਾਈਟ ਹੈ ਜੀ ਤੇ ਲੈਂਥ ਕਿੱਡੀ ਹੈ ਵੈੜ ਦੀ।
ਫੁੱਲ ਲੰਬੀ, ਹਵਾਨੇ ਦੀ ਅਗਾੜੀ ਚੰਗੀ, ਥਣ ਦਾ ਸਾਈਜ਼ ਸੋਹਣਾ। ਮੈਂ ਥੋੜਾ ਜ਼ੂਮ ਕਰਦਾ, ਥਣ ਤੁਹਾਨੂੰ ਇੱਥੋਂ ਦਿਖਾਉਣਾ, ਇਹ ਖੜੀ ਸੋਹਣੀ ਹੈ, ਇਦਾਂ ਦਾ ਥਣ ਦਾ ਸਾਈਜ਼ ਹੈ ਦੋਸਤੋ, ਬਹੁਤ ਸੋਹਣਾ ਥਣ ਵੱਛੀ ਦਾ ਪਹਿਲਣ ਦੇ ਹਿਸਾਬ ਤੋਂ।
ਬਾਕੀ ਆਰਡਰ ਦੀ ਜਿਹੜੀ ਸਟਾਰਟਿੰਗ ਆ ਜੀ, ਦੂਜਣਾ ਵਹਿੜਾਂ ਨਾਲ ਦਾ ਆਰਡਰ ਆ ਵੀ ਸਰਦੀ ਹੁੰਦੀ ਤਾਂ ਜਾਣੀ ਹੋ ਸਕਦਾ ਜਿੰਨਾ ਵੀ ਮਰਜ਼ੀ ਦੁੱਧ ਪਾ ਸਕਦੀ ਸੀ, ਗਰਮੀ ਦੇ ਅਕੋਰਡਿੰਗ ਵੀ ਇਹ ਜਾਣੀ ਹੋ ਸਕਦਾ ਪੈਂਤੀ ਕਿਲੋ ਦੁੱਧ ਵੀ ਵੱਛੀ ਕੱਢ ਸਕਦੀ ਆਰਾਮ ਨਾਲ ਗਰਮੀ 'ਚ ਵੀ ਜੀ, ਕੋਈ ਵੱਡੀ ਗੱਲ ਨਹੀਂ ਇਹਦੇ ਵਾਸਤੇ।
ਹੂੰ ਹੂੰ ਠੀਕ ਹੈ, ਕਮਾਲ ਆ ਬਈ। ਸੋ ਪਹਿਲਣ ਵੈੜ ਦੋਸਤੋ, ਚਾਰ ਦੰਦ, ਹਵਾਨਾ ਬਹੁਤ ਸੋਹਣਾ।
ਕਿਉਂਕਿ ਐ ਹੁਣ ਤੁਰਦੀ ਫਿਰਦੀ ਦੱਸਦੀ ਆ ਵੈੜ ਦੀ ਲੈਂਥ ਬਹੁਤ ਜ਼ਿਆਦਾ, ਬਹੁਤ ਲੰਬੀ ਵੱਛੀ ਆ ਜੀ ਖੜੀ।
ਹੋਰ ਗੋਲ ਗੇੜਾ ਘੁਮਾ ਦੇ ਖੁਸ਼ਦੀਪ ਅੱਗੋਂ।
ਬਾਕੀ ਪੈਰਾਂ ਪੂਰਾਂ ਦੀ ਸਾਫ਼ ਆ ਜੀ, ਤੋਰਾ ਤਾਰਾ ਵੱਛੀ ਦਾ ਬਹੁਤ ਚੰਗਾ।
ਜਿਹੜੇ ਵੀਰ ਕੋਈ ਫਾਰਮ ਦੀ ਸ਼ੁਰੂਆਤ ਕਰਨੀ ਚਾਹੁੰਦਾ ਤਾਂ ਸੋਹਣੀ ਵੈੜ ਹੈ ਇਹ, ਤੁਸੀਂ ਖਰੀਦ ਸਕਦੇ ਹੋ। ਬਾਕੀ ਆ ਕੇ ਦੇਖਿਓ ਜੇ, ਪਾਸ ਕਰੋ ਜੇ ਤੁਸੀਂ।
ਨਾ ਨਾ
ਸੋ ਇਹ ਤਿੰਨ ਪਹਿਲਣ ਵੈੜਾਂ ਜਿਨ੍ਹਾਂ ਬਾਰੇ ਮੈਂ ਪਹਿਲਾਂ ਹੀ ਦੱਸਿਆ ਸੀ ਵੀ ਤੋਰ ਕੇ ਦਿਖਾਉਣੀਆਂ, ਮੇਨ ਵੀਡੀਓ ਹੈ। ਦੂਜੀਆਂ ਤਿੰਨ ਵੈੜਾਂ ਹੋਰ ਆ ਜਿਨ੍ਹਾਂ ਬਾਰੇ ਆਪਾਂ ਬਾਈ ਨਾਲ ਗੱਲਬਾਤ ਕਰ ਲਾਂਗੇ ਤੇ ਉਹਨਾਂ ਦੀ ਕੀਮਤ ਆਪਾਂ ਤੁਹਾਨੂੰ ਪੁੱਛ ਦਿਆਂਗੇ। ਸੋ ਬਾਕੀ ਤੁਸੀਂ ਆ ਕੇ ਇੱਥੇ ਦੇਖ ਸਕੋਗੇ।
ਨਾ,
ਖੁਸ਼ਦੀਪ ਬਾਈ, ਜਿਹੜੀਆਂ ਤਿੰਨ ਵੈੜਾਂ ਹੋਰ ਖੜੀਆਂ, ਪਹਿਲੇ ਨੰਬਰ ਤੇ ਵੈੜ,
ਇਹ ਚਾਰ ਦੰਦ ਵੱਛੀ ਹੈ ਜੀ, ਦੂਜਾ ਸੂਆ, ਇਹਦਾ ਵੀ ਸਾਰਾ ਪ੍ਰੋਪਰ ਰਿਕਾਰਡ ਆ ਜੀ।
ਠੀਕ ਹੈ,
ਸਟਾਕੀ ਦੀ ਆ ਤੇ ਜਮਾਸਕਾ ਤੋਂ ਪੀਡੀਐਫ ਤੋਂ ਪ੍ਰੈਗਨੈਂਟ ਆ ਜੀ।
ਠੀਕ ਹੈ, ਕਿੰਨਾ ਚਿਰ ਲੈ ਜੂਗੀ ਸੂਣ ਚ ਤੇ ਕੀ ਰੇਟ ਰਹਿਣਾ?
ਹਾਂਜੀ, ਇਹਦੇ ਪੰਦਰਾਂ ਸੋਲਾਂ ਦਿਨ ਹਜੇ ਪੈਂਡਿੰਗ ਪਏ ਆ ਜੀ।
ਹੂੰ
ਤੇ ਇਹ ਯਾਨੀ ਡੇਢ ਲੱਖ ਰੁਪਈਏ ਦੀ ਡਿਮਾਂਡ ਆ ਜੀ।
ਠੀਕ ਹੈ। ਇਹਦੇ ਨਾਲ
ਤੇ ਇਹਨਾਂ ਦੋਨਾਂ ਵਹਿੜਾਂ ਦੀ ਇਹ ਦੋ ਦੋ ਦੰਦ, ਇਹਨਾਂ ਦੀ ਬਿਆਸੀ ਬਿਆਸੀ ਹਜ਼ਾਰ ਰੁਪਈਆ ਜੀ। ਆਹ ਫਸਟ ਟਾਈਮਰ ਆ, ਯਾਨੀ ਗਿਆਰਾਂ ਬਾਰਾਂ ਦਿਨ ਪਏ ਆ ਇਹਦੇ।
ਠੀਕ ਹੈ, ਇਹ ਹਜੇ ਗਿਆਰਾਂ ਬਾਰਾਂ ਦਿਨ ਲਊਗੀ, ਬਿਆਸੀ ਹਜ਼ਾਰ ਡਿਮਾਂਡ ਆ ਦੋਸਤੋ।
ਹਾਂਜੀ ਹਾਂਜੀ।
ਇਹ ਤੋਂ ਬਿਨਾਂ ਇੱਕ ਤਾਜ਼ੀ ਸੂਈ ਵੀ ਵੈੜ, ਇਹਦੀ ਵੀ ਡਿਮਾਂਡ ਹੂੰ
ਇਹਨੂੰ ਅੱਜ ਤੀਜਾ ਦਿਨ ਆ ਸੂਈ ਨੂੰ ਜੀ। ਸਤਾਰਾਂ ਕੁ ਲੀਟਰ ਬੋਲਾ ਜੀ ਇਹਦੇ ਥੱਲੇ, ਮਗਰ ਵੱਛੀ ਆ।
ਠੀਕ ਹੈ,
ਚੋਣ ਚਾਣ ਪੂਰਾ ਇੱਕ ਨੰਬਰ ਆ।
ਬਿਆਸੀ ਇਹਦੀ ਡਿਮਾਂਡ ਹੈ।
ਹਾਂਜੀ, ਦੋ ਦੰਦ ਇਹ ਆ ਜੀ ਬੱਚਾ।
ਸੋ ਇਹਦੇ ਨਾਲ ਵੱਛੀ ਹੈ ਦੋਸਤੋ, ਤੇ ਇਹ ਤੋਂ ਬਿਨਾਂ ਬਾਕੀ ਪੰਜ ਨਗ ਗੱਭਣ ਹੈ। ਸੋ ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਓ ਜੇ, ਆ ਕੇ ਦੇਖ ਲਿਓ ਆਪਦੀ ਪਸੰਦ ਦੇ ਹਿਸਾਬ ਤੇ। ਬਾਕੀ ਵਹਿੜਾਂ ਜਿਹੜੀਆਂ ਇੱਧਰ ਪਹਿਲੇ ਤਿੰਨ ਨੰਬਰਾਂ ਤੇ ਤੋਰੀਆਂ ਸੀ, ਤਿੰਨੇ ਹੀ ਚੰਗੀਆਂ, ਉਸੇ ਹਿਸਾਬ ਤੇ ਕੀਮਤ ਹੈ। ਤੁਸੀਂ ਜਿੰਨੇ ਕੁ ਪੈਸੇ ਲਾਉਣੇ ਆ ਉਦਾਂ ਦਾ ਨਗ ਤੁਹਾਨੂੰ ਇਹਨਾਂ ਚੋਂ ਮਿਲ ਜੂਗਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।